ਡਾਕਟਰ ਸਾਹਿਬ, ਇੱਥੇ ਕਾਹਦਾ ਕਾਹਦਾ ਇਲਾਜ ਕੀਤਾ ਜਾਂਦਾ ਹੈ ਜੀ ਤੇ ਮੇਨ ਇਲਾਜ ਕਾਹਦਾ ਜੀ ਇੱਥੇ?
ਮੇਨ ਇਲਾਜ ਹੈ ਜੀ ਸਾਡੇ ਕੋਲੇ ਖੁਰਕ ਦਾ, ਦੱਦ ਦਾ, ਚੰਬਲ ਦਾ, ਸੋਰਾਇਸਿਸ ਦਾ, ਸਿਰ ਦੀ ਸਿੱਕਰੀ ਦਾ, ਚਿਹਰੇ ਤੇ ਕਾਲਸ ਆ ਜੇ ਜਾਂ ਚਿਹਰੇ ਤੇ ਧੱਬੇ ਪੈ ਜਾਣ ਜਾਂ ਦਾਗ ਪੈ ਜਾਣ ਜਾਂ ਕਿੱਲ ਛਾਈਆਂ ਹੋ ਜਾਣ, ਸਿਰ 'ਚ ਸਿੱਕਰੀ ਹੋਵੇ, ਜਿੰਨੀ ਮਰਜ਼ੀ ਪੁਰਾਣੀ ਹੋਵੇ, ਅਸੀਂ ਪੀਣ ਵਾਲੀਆਂ ਇਲੈਕਟ੍ਰੋ ਹੋਮਿਓਪੈਥੀ ਦਵਾਈਆਂ ਨਾਲ ਇਹ ਰੋਗਾਂ ਦਾ ਇਲਾਜ ਕਰਦੇ ਹਾਂ। ਚਮੜੀ ਦਾ ਕੋਈ ਵੀ ਰੋਗ ਹੋਵੇ, ਉਹਨੂੰ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਇਲਾਜ ਕਰਦੇ ਹਾਂ। ਕੋਈ ਉੱਤੇ ਮਲ੍ਹਮ ਨਹੀਂ ਲਾਉਣੀ, ਕੋਈ ਸਾਬਣ ਨਹੀਂ ਲਾਉਣੀ, ਕੋਈ ਸ਼ੈਂਪੂ ਨਹੀਂ ਲਾਉਣਾ, ਸਿਰਫ ਤੇ ਸਿਰਫ ਪੀਣ ਵਾਲੀਆਂ ਦਵਾਈਆਂ ਦੇ ਨਾਲ ਅਸੀਂ ਇਹਨਾਂ ਰੋਗਾਂ ਦਾ ਇਲਾਜ ਕਰਦੇ ਹਾਂ।
ਸਰ, ਕਈ ਵਾਰੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆ ਜਾਂਦੀ ਹੈ ਜੀ, ਤੁਸੀਂ ਬੱਚਿਆਂ ਦਾ ਇਲਾਜ ਵੀ ਕਰਦੇ ਹੋ?
ਹਾਂਜੀ, ਬੱਚਿਆਂ ਦਾ ਸਾਡੇ ਕੋਲੇ ਜਿਵੇਂ ਅਸਥਮਾ ਹੋ ਗਿਆ, ਛੋਟੇ ਬੱਚੇ ਆ 5 ਸਾਲ ਤੋਂ ਲੈ ਕੇ 20 ਸਾਲ ਤੋਂ ਉਮਰ ਦੀ ਥੱਲੇ ਥੱਲੇ ਨੇ ਜਿਹੜੇ, ਸਾਹ ਦੀ ਪ੍ਰੋਬਲਮ ਆ ਜਾਂਦੀ ਹੈ, ਸਾਰੀ ਸਾਰੀ ਰਾਤ ਖੰਘੀ ਜਾਂਦੇ ਰਹਿੰਦੇ ਆ, ਨਜ਼ਲਾ ਜ਼ੁਕਾਮ ਰਹਿੰਦਾ ਹੈ, ਕਈ ਵਾਰ ਨੇ ਉਹਨਾਂ ਦੇ ਨੱਕ ਦਾ ਮਾਸ ਵੱਧ ਜਾਂਦਾ ਹੈ ਜਾਂ ਹੱਡੀ ਵਿੰਗੀ ਹੋ ਜਾਂਦੀ ਹੈ। ਡਾਕਟਰ ਇਹ ਕਹਿੰਦੇ ਆ ਕਿ ਇਹਦਾ ਨੱਕ ਦਾ ਆਪਰੇਸ਼ਨ ਕਰ ਦੇਣਾ ਪਊਗਾ, ਪਰ ਸਾਡੇ ਕੋਲੇ ਇਹੋ ਜਿਹਾ ਇਲਾਜ ਹੈ, ਪੀਣ ਵਾਲੀ ਦਵਾਈ ਦੇਵਾਂਗੇ, ਉਹਦਾ ਨੱਕ ਦਾ ਆਪਰੇਸ਼ਨ ਦੀ ਲੋੜ ਨਹੀਂ ਪਊਗੀ। ਨੱਕ ਦੇ ਵਧੇ ਹੋਏ ਮਾਸ ਨੂੰ ਦਵਾਈਆਂ ਨਾਲ ਹੀ ਠੀਕ ਕਰਾਂਗੇ, ਸਿਰਫ ਤੇ ਸਿਰਫ ਪੀਣ ਵਾਲੀਆਂ ਇਲੈਕਟ੍ਰੋ ਹੋਮਿਓਪੈਥੀ ਦਵਾਈਆਂ ਦੇ ਨਾਲ।
ਸਰ, ਜਿਵੇਂ ਅੱਜ ਕੱਲ੍ਹ ਜ਼ਿਆਦਾ ਸਰਵਾਈਕਲ ਦੀ ਪ੍ਰੋਬਲਮ ਹੋ ਰਹੀ ਹੈ, ਗਠੀਆ, ਜੋੜਾਂ ਦੇ ਦਰਦ, ਹੋਰ ਵੀ ਕਈ ਪ੍ਰੋਬਲਮਸ ਆ ਰਹੀਆਂ ਨੇ ਹੱਡੀਆਂ ਦੀਆਂ, ਤੇ ਤੁਸੀਂ ਇਹਨਾਂ ਦਾ ਇਲਾਜ ਵੀ ਕਰਦੇ ਹੋ?
ਹਾਂਜੀ, ਹਾਂਜੀ। ਬਿਲਕੁਲ ਜੀ, ਬਿਲਕੁਲ। ਸਾਡੇ ਕੋਲੇ ਜੋੜਾਂ ਦਾ ਦਰਦ ਹੈ, ਕਿਸੇ ਕਿਸਮ ਦਾ ਯੂਰਿਕ ਐਸਿਡ ਵੱਧ ਗਿਆ, ਕਿਸੇ ਕਿਸਮ ਦਾ ਗਠੀਆ ਹੋ ਗਿਆ, ਕਿ ਮਰੀਜ਼ ਨੂੰ ਵੀ ਪਤਾ ਲਾ ਦਿੰਦੇ ਆ ਕਿ ਅਸੀਂ ਇਸ ਢੰਗ ਨਾਲ ਇਲਾਜ ਕਰ ਦਿੰਦੇ ਆ। ਕਈ ਮਰੀਜ਼ ਹੁੰਦੇ ਆ ਸਾਲਾਂ ਬੱਧੀ ਦਵਾਈਆਂ ਖਾਂਦੇ ਰਹਿੰਦੇ ਆ ਹਸਪਤਾਲਾਂ ਚੋਂ, ਪਰ ਉਹਨਾਂ ਨੂੰ ਇਹ ਨੌਲੇਜ ਹੀ ਨਹੀਂ ਹੁੰਦੀ ਵੀ ਸਾਡਾ ਜਿਹੜਾ ਰੋਗ ਹੈ ਉੱਥੇ ਹੀ ਖੜ੍ਹਾ ਹੈ ਕਿ ਘਟ ਰਿਹਾ ਹੈ। ਅਸੀਂ ਉਹਨੂੰ ਇਹ ਵੀ ਦੱਸਾਂਗੇ ਕਿ ਦਿਨੋਂ ਦਿਨ ਤੇਰਾ ਰੋਗ ਹੈ ਜਿਹੜਾ ਗਠੀਏ ਦਾ, ਉਹ ਕਿਵੇਂ ਘਟ ਰਿਹਾ। ਬਕਾਇਦਾ ਉਹਦੇ ਟੈਸਟ ਕਰਾ ਕੇ ਉਹਨੂੰ ਇਹ ਦੱਸਿਆ ਜਾਊਗਾ ਕਿ ਪਹਿਲਾਂ ਇੰਨੇ ਪਰਸੈਂਟ ਸੀ, ਅੱਜ ਇੰਨੇ ਪਰਸੈਂਟ ਹੈ। ਇਸ ਤੋਂ ਇਲਾਵਾ ਜਿੱਥੋਂ ਇਹ ਰੋਗ ਲੱਗਦੇ ਆ, ਉਹ ਹੈਗਾ ਸਾਡਾ ਪੇਟ। ਅੱਜ ਕੱਲ੍ਹ 95% ਲੋਕਾਂ ਦਾ ਪੇਟ ਖਰਾਬ ਹੈ ਜੀ। ਅਸੀਂ ਸਭ ਤੋਂ ਪਹਿਲਾਂ ਅਗਲੇ ਦਾ ਪੇਟ ਹੀ ਠੀਕ ਕਰਦੇ ਹਾਂ। ਜਿੰਨੀ ਮਰਜ਼ੀ ਪੇਟ ਦੀ ਬਿਮਾਰੀ ਹੋਵੇ, ਉਹਨੂੰ ਠੀਕ ਕਰ ਦਿਆਂਗੇ। ਉਹਨੂੰ ਠੀਕ ਕਰਨ ਦੇ ਨਾਲ ਹੀ ਯੂਰਿਕ ਐਸਿਡ, ਗਠੀਆ, ਜੋ ਵੀ ਸਰਵਾਈਕਲ ਹੈ, ਇਹ ਸਾਰੀਆਂ ਚੀਜ਼ਾਂ ਠੀਕ ਹੋ ਜਾਂਦੀਆਂ। ਬੀਪੀ ਵੀ ਨਾਰਮਲ ਰਹਿਣ ਲੱਗ ਜਾਂਦਾ। ਕਿਸੇ ਦਾ ਸਿਰ ਦੁਖਦਾ, ਭਾਰੀ ਰਹਿੰਦਾ, ਅੱਖਾਂ ਤੇ ਵਜ਼ਨ ਰਹਿੰਦਾ, ਉਹ ਸਾਰਾ ਇਹਦੇ ਨਾਲ ਠੀਕ ਹੋਣ ਲੱਗ ਜਾਂਦਾ। ਇਲਾਜ ਸਿਰਫ ਇਲੈਕਟ੍ਰੋ ਹੋਮਿਓਪੈਥੀ ਦਵਾਈਆਂ ਨਾਲ ਹੀ ਕਰਦੇ ਹਾਂ ਅਸੀਂ, ਹੋਰ ਕੋਈ ਦਵਾਈਆਂ ਦਾ ਇਸਤੇਮਾਲ ਨਹੀਂ ਕਰਦੇ।
ਸਰ, ਇੱਥੇ ਔਰਤਾਂ ਦੇ ਗੁਪਤ ਰੋਗਾਂ ਦਾ ਇਲਾਜ ਵੀ ਕੀਤਾ ਜਾਂਦਾ ਹੈ ਜੀ?
ਹਾਂਜੀ, ਔਰਤਾਂ ਦੇ ਗੁਪਤ ਰੋਗਾਂ ਦਾ ਇਲਾਜ ਬਹੁਤ ਵਧੀਆ ਕੀਤਾ ਜਾਂਦਾ ਹੈ। ਜਿਵੇਂ ਲਕੋਰੀਆ ਹੋ ਗਿਆ, ਭਾਰ ਪੈਣ ਦੀ ਸ਼ਿਕਾਇਤ ਹੈ, ਡੇਟ ਵੱਧ ਘੱਟ ਆਉਂਦੀ ਹੈ, ਜਾਂ ਕੋਈ ਭਗੰਦਰ ਹੈ, ਬਵਾਸੀਰ ਹੈ, ਇਹ ਔਰਤਾਂ ਦੇ ਇਲਾਜ ਕਰਦੇ ਹਾਂ। ਇਸ ਤੋਂ ਇਲਾਵਾ ਮਰਦਾਂ ਦੇ ਜਿਵੇਂ ਗੁਪਤ ਰੋਗ ਨੇ, ਉਹਨਾਂ ਦਾ ਵੀ ਇਲਾਜ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਂਦਾ ਹੈ। ਕੋਈ ਬਵਾਸੀਰ ਹੋ ਗਈ, ਭਗੰਦਰ ਹੋ ਗਈ ਜਾਂ ਕੋਈ ਫੋੜਾ ਹੋ ਗਿਆ, ਉਹਦਾ ਵੀ ਇਲਾਜ, ਖਾਸ ਕਰਕੇ ਪੇਟ ਦੇ ਰੋਗਾਂ ਦਾ ਇਲਾਜ ਕੀਤਾ ਜਾਂਦਾ। ਜਦੋਂ ਪੇਟ ਦੇ ਰੋਗ ਠੀਕ ਹੋ ਜਾਂਦੇ ਆ ਤੇ ਔਰਤਾਂ ਦੇ ਰੋਗ ਵੀ ਠੀਕ ਹੋ ਜਾਂਦੇ ਆ ਤੇ ਮਰਦਾਂ ਦੇ ਰੋਗ ਵੀ ਠੀਕ ਹੋ ਜਾਂਦੇ ਆ।
ਹਾਂਜੀ ਦੋਸਤੋ, ਜੇਕਰ ਤੁਹਾਨੂੰ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਚਮੜੀ ਰੋਗ ਹੋਵੇ, ਖੁਜਲੀ ਹੋਵੇ, ਖਾਜ, ਦਾਦ, ਇਸ ਤਰ੍ਹਾਂ ਦੇ ਕਈ ਹੋਰ ਬਿਮਾਰੀਆਂ ਦਾ ਇਲਾਜ ਹੈ ਜਿਹੜਾ ਇਸ ਹਸਪੀਟਲ ਦੇ ਵਿੱਚ ਕੀਤਾ ਜਾਂਦਾ ਹੈ। ਉਹ ਜਿਹੜਾ ਪਤਾ ਹੈ, ਤੁਹਾਨੂੰ ਸਾਰੀ ਲੋਕੇਸ਼ਨ ਦੱਸਾਂਗੇ, ਤੁਸੀਂ ਪਹੁੰਚਣਾ ਕਿੱਥੇ ਹੈ। ਭਿੱਖੀ ਬੱਸ ਸਟੈਂਡ ਦੇ ਵਿੱਚ ਜਦੋਂ ਤੁਸੀਂ ਪਹੁੰਚ ਗਏ, ਬੱਸ ਸਟੈਂਡ ਦੀ ਬੈਕ ਸਾਈਡ ਤੇ ਰਸਤਾ ਜਾਂਦਾ ਜੀ ਬਰਨਾਲਾ ਬਾਈਪਾਸ ਨੂੰ। ਥੋੜੀ ਜਿਹੀ ਦੂਰ ਜਾ ਕੇ ਖੱਬੇ ਪਾਸੇ ਆ ਜਿਹੜਾ ਤੁਸੀਂ ਉੱਪਰ ਬੋਰਡ ਦੇਖ ਰਹੇ ਹੋ, Sidhu Hospital.